ਯਾਰ ਕੀ ਕਰਨ ਡਿਆ?
ਰਹਿਣ ਤੋਂ
ਸਰ।
ਮੇਰਾ ਨੰਬਰ ਨੋਟ ਕਰੋ, ਨੋਟ ਕਰੋ, ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੈ।
ਮਾਨਯੋਗ ਪ੍ਰਧਾਨ ਸਾਹਿਬ ਰਜਿੰਦਰ ਸਿੰਘ ਧਾਮੀ ਦਾ ਫੋਨ ਆਇਆ ਸੀਗਾ ਕਿ ਪੁੰਛ ਜਿਹੜੇ ਪਰਸੋਂ ਅਟੈਕ ਹੋਇਆ, ਉਹਦੇ ਵਿੱਚ ਕੁਝ ਸਿੰਘ ਫੱਟੜ ਹੋਏ ਨੇ ਤੇ ਉਹ ਅੰਮ੍ਰਿਤਸਰ ਹਸਪੀਟਲ ਦਾਖਲ ਕਰਾਏ ਗਏ ਨੇ। ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਮੈਂ ਸਰਦਾਰ ਰਜਿੰਦਰ ਸਿੰਘ ਰੂਬੀ ਨਾਲ ਇੱਥੇ ਪਹੁੰਚਿਆ ਤੇ ਇੱਥੇ ਅਮਨਦੀਪ ਹਸਪੀਟਲ 'ਚ ਸਰਦਾਰ ਗੁਰਮੀਤ ਸਿੰਘ ਤੇ ਉਹਨਾਂ ਦਾ ਬੇਟਾ ਜਿਹੜਾ ਉਹ ਦਾਖਲ ਆ, ਜਿਹਨਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ ਤੇ ਉਹਨਾਂ ਦਾ ਕੱਲ ਅਮਨਦੀਪ ਹਸਪੀਟਲ ਦੇ ਜਿਹੜੇ ਡਾਕਟਰ ਉਹਨਾਂ ਨੇ ਆਪਰੇਟ ਕੀਤਾ ਆ।
ਕੀ ਇਹ ਮਾਰ ਮਾਰ ਲਓ, ਮਾਰ ਲਓ।
ਹੁਣ ਉਹਨਾਂ ਦੀ ਹਾਲਤ ਅੱਗੇ ਨਾਲੋਂ ਕਾਫੀ ਬੈਟਰ ਆ, ਪਰ ਅਜੇ ਵੀ ਉਹ ਮਤਲਬ ਕਾਫੀ ਕ੍ਰਿਟੀਕਲ ਜਿਹੜੀ ਸੱਟਾਂ ਨੇ ਉਹਨਾਂ ਦੀਆਂ, ਆਈਸੀਯੂ 'ਚ ਦਾਖਲ ਨੇ।
ਆਈਸੀਯੂ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਰਸੋਂ ਜਦੋਂ ਬਾਰਡਰ ਏਰੀਏ ਤੇ ਪਤਾ ਲੱਗਾ ਕਿ ਪਿੰਡ ਖਾਲੀ ਕਰਾਏ ਜਾ ਰਹੇ ਨੇ, ਉਦੋਂ ਹੀ ਜਿਹੜੇ ਬਾਰਡਰ ਏਰੀਏ ਸਾਡੇ ਗੁਰਦੁਆਰਾ ਸਾਹਿਬਾਨ ਨੇ, ਜਿੱਦਾਂ ਬਾੜ ਸਾਹਿਬ ਆ, ਤੇਜਾ ਕਲਾਂ ਆ, ਰਮਦਾਸ ਆ, ਗੁਰੂ ਕਾ ਬਾਗ ਆ, ਛੇਹਰਟਾ ਸਾਹਿਬ ਆ, ਸਤਲਾਣੀ ਸਾਹਿਬ, ਇਦਾਂ ਹੀ ਬਜੀਦਪੁਰ, ਬੀੜ ਸਾਹਿਬ, ਜਿਹੜੇ ਬਾਰਡਰ ਏਰੀਏ ਦੇ ਗੁਰਦੁਆਰਾ ਨੇ, ਸਾਰਿਆਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਕਿ ਜਿੱਦਾਂ ਜਿਹੜੇ ਬਾਰਡਰ ਏਰੀਏ ਤੋਂ ਉੱਠ ਕੇ ਆਉਂਦੇ ਨੇ ਉਹਨਾਂ ਲਈ ਲੰਗਰ ਅਤੇ ਰਿਹਾਇਸ਼ ਦਾ ਪ੍ਰਬੰਧ ਕੀਤਾ ਜਾਵੇ।
ਮਾਰ ਲਓ।
ਇਸੇ ਹੀ ਤਰ੍ਹਾਂ ਜਿਹੜੇ ਪਿੰਡਾਂ ਦੇ ਗੁਰਦੁਆਰੇ ਸਾਹਿਬਾਨ ਨੇ, ਜਿਹੜੇ ਉੱਥੋਂ ਪਾਵਨ ਸਰੂਪ ਨੇ, ਉਹ ਵੀ ਉੱਥੋਂ ਸੁਰੱਖਿਅਤ ਲਿਆ ਕੇ ਗੁਰਦੁਆਰਾ ਸਾਹਿਬਾਨ ਵਿਖੇ ਸ਼ੋਭਿਤ ਕਰਤੇ ਜਾਣ ਤਾਂ ਜੋ ਗੁਰੂ ਸਾਹਿਬਾਨ ਦੀ ਬੇਅਦਬੀ ਨਾ ਹੋਵੇ। ਕੱਲ ਰਾਤ ਪੁੰਛ ਏਰੀਏ ਵਿੱਚ ਵੱਡੀ ਪੱਧਰ ਤੇ ਗੋਲਾਬਾਰੀ ਹੋਈ, ਜਿਹਦੇ ਨਾਲ ਉੱਥੇ ਕਾਫੀ ਵੱਡਾ ਪੱਧਰ ਤੇ ਨੁਕਸਾਨ ਹੋਇਆ। ਉੱਥੋਂ ਫੌਜ ਦੇ ਨੁਮਾਇੰਦਿਆਂ ਨੇ, ਜਿਹੜੇ ਜੰਮੂ ਦੇ ਸਾਡੇ ਇੰਚਾਰਜ ਨੇ, ਉਹਨਾਂ ਨੂੰ ਫੋਨ ਕੀਤਾ ਕਿ ਇੱਥੇ ਪੁੰਛ ਵਿੱਚ ਪਾਵਨ ਸਰੂਪ ਵੱਡੀ ਪੱਧਰ ਤੇ ਗੁਰਦੁਆਰਾ ਸਾਹਿਬਾਨ ਵਿੱਚ ਮੌਜੂਦ ਨੇ, ਪਰ ਕਿਉਂਕਿ ਇਲਾਕਾ ਖਾਲੀ ਕਰਾਇਆ ਜਾ ਰਿਹਾ, ਇਸ ਲਈ ਇੱਥੋਂ ਪਾਵਨ ਸਰੂਪ ਜਿਹੜੇ ਉਹ ਸੁਰੱਖਿਅਤ ਲੈ ਜਾਓ।
ਹਾਂਜੀ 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 ਹਾਂਜੀ। ਅਮਨਦੀਪ ਹਸਪਤਾਲ ਹੈ ਇੱਥੇ ਜੰਮੂ।
ਉਸੇ ਟਾਈਮ ਸਮੇਂ ਹੀ ਮਾਨਯੋਗ ਪ੍ਰਧਾਨ ਸਾਹਿਬ ਨਾਲ ਵਿਚਾਰ ਕਰਕੇ ਬੱਸ ਰਵਾਨਾ ਕਰ ਦਿੱਤੀ ਗਈ ਆ, ਜਿਹੜੀ ਪਾਵਨ ਸਰੂਪ ਪੁੰਛ ਤੋਂ ਲਿਆ ਕੇ ਗੁਰਦੁਆਰਾ ਬਾੜ ਸਾਹਿਬ ਪਠਾਨਕੋਟ ਵਿਖੇ ਸ਼ੋਭਿਤ ਕਰਤੇ ਜਾਣ।
ਮੈਂ ਮੈਂ ਤਾਂ ਕਰਦਾ, ਮੈਂ ਤਾਂ ਗੁਰਦਾਸਪੁਰ ਨਹੀਂ ਕਰਦਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਤੇ ਵੀ ਆਫਤ ਹੁੰਦੀ ਹੈ, ਚਾਹੇ ਉਹ ਸ਼੍ਰੀਨਗਰ 'ਚ, ਚਾਹੇ ਨੇਪਾਲ 'ਚ, ਚਾਹੇ ਗੁਜਰਾਤ 'ਚ, ਚਾਹੇ ਹੇਮਕੁੰਟ, ਚਾਹੇ ਕਰੋਨਾ ਕਾਲ ਸੀ ਤੇ ਚਾਹੇ ਉਹ ਪੰਜਾਬ 'ਚ ਪਿਛਲੇ ਹੜ੍ਹਾਂ ਸਮਾਂ ਸੀ, ਸ਼੍ਰੋਮਣੀ ਕਮੇਟੀ ਨੇ ਹਮੇਸ਼ਾ ਹੀ ਆਪਣਾ ਫਰਜ਼ ਸਮਝਦਾ ਹੋਇਆ ਮਨੁੱਖਤਾ ਦੀ ਸੇਵਾ ਲਈ ਅੱਗੇ ਆਈ ਆ ਤੇ ਗਾਂਹ ਵੀ ਇਹ ਮਨੁੱਖਤਾ ਦੀ ਸੇਵਾ ਲਈ ਅੱਗੇ ਆਉਂਦੀ ਰਹੇਗੀ।
ਤੁਸੀਂ ਮਿਲ ਕੇ ਆਏ ਹੋ, ਕੀ ਹਾਲਾਤ ਨੇ ਪਰਿਵਾਰ ਦੇ?
ਪਰਿਵਾਰ ਦੇ ਉਹਨਾਂ ਦੇ ਇੱਥੇ ਰਿਸ਼ਤੇਦਾਰ ਖਲੋਤੇ ਸੀ, ਭਤੀਜਾ ਜੀ ਉਹਨਾਂ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ, ਬਾਕੀ ਪਰਿਵਾਰ ਤੇ ਉਹ ਕਿਤੇ ਇੱਥੇ ਰਿਸ਼ਤੇਦਾਰਾਂ ਦੇ ਘਰ ਗਿਆ ਹੋਇਆ ਤੇ ਜਿਹੜੇ ਉਹ ਅੱਗੇ ਨਾਲੋਂ ਕਾਫੀ ਬੈਟਰ ਨੇ।
ਤੇ ਗੁਰੂ ਮਹਾਰਾਜ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਸਿਹਤ ਸ਼ਾਬੀ ਬਖਸ਼ੇ, ਤਾਂ ਜੋ ਆਪਣੇ ਪਰਿਵਾਰ 'ਚ ਜਾ ਕੇ ਪਰਿਵਾਰ ਦੀ ਸਿਹਤ ਅ, ਹਾਲ ਚਾਲ ਜਾਣ ਸਕਣ ਤੇ ਪਰਿਵਾਰ ਦੀ ਪਾਲਣ ਪੋਸ਼ਣ ਕਰ ਸਕਣ।
ਸਕੱਤਰ ਸਾਹਿਬ, ਸ਼੍ਰੋਮਣੀ ਕਮੇਟੀ ਤੋਂ ਕੀ ਮਦਦ ਕੀਤੀ ਹੈ ਪਰਿਵਾਰ ਦੀ?
ਉਹਨਾਂ ਦੇ ਪਰਿਵਾਰ ਨੂੰ ਪੁੱਛਿਆ ਗਿਆ ਕਿ ਜਿਹੜੀ ਵੀ ਉਹਨਾਂ ਨੂੰ ਮਦਦ ਦੀ ਲੋੜ ਹੋਊਗੀ, ਉਹ ਉਹਨਾਂ ਦੀ ਵਾਜਬ ਮਦਦ ਕੀਤੀ ਜਾਵੇਗੀ।
ਲੱਗਦਾ ਕਿ ਜਿੱਥੇ ਇੱਥੇ ਇਲਾਜ ਚੱਲਦਾ ਪਿਆ ਗੁਰੂ ਰਾਮਦਾਸ ਹਸਪਤਾਲ ਵਿੱਚ।
ਅਸੀਂ ਤਾਂ ਉਹਨਾਂ ਨੂੰ ਕਿਹਾ ਸੀ, ਪਰ ਉਹ ਕਿਉਂਕਿ ਇੱਥੇ ਆਪਰੇਟ ਹੋ ਚੁੱਕਾ ਆ, ਹੁਣ ਉਹ ਉੱਥੇ ਖੜਦਾ ਉਹਨਾਂ ਨੂੰ ਫਾਇਦਾ ਕੋਈ ਨਹੀਂ।
ਇਹਨਾਂ ਦੇ ਪਰਿਵਾਰਾਂ ਦੇ ਨਾਲ ਸ਼੍ਰੋਮਣੀ ਕਮੇਟੀ ਹਮੇਸ਼ਾ ਖੜੀ ਰਹੇ।
ਹਾਂ, ਬਿਲਕੁਲ, ਜਿੱਥੇ ਵੀ ਉਹਨਾਂ ਨੂੰ ਲੋੜ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੇ ਨਾਲ।